ਸੰਗਤ ਜੀ, ਜੇਕਰ ਤੁਸੀਂ ਵੀ ਕਰੋੜਪਤੀ ਬਣਨਾ ਚਾਹੁੰਦੇ ਹੋ, ਉਹਨਾਂ ਲੋਕਾਂ ਵਾਂਗੂ ਖੁੱਲ੍ਹਾ ਖਰਚ ਕਰਨਾ ਚਾਹੁੰਦੇ ਹੋ ਨਾ, ਤਾਂ ਇਹ ਵੀਡੀਓ ਤੁਹਾਡੇ ਲਈ ਹੈ ਜੀ। ਇਸ ਉਪਾਅ ਨੂੰ ਕਰਕੇ ਲੋਕ ਆਪਣੇ ਘਰ ਪੈਸੇ ਵੱਲੋਂ ਪੂਰੇ ਬੇਫਿਕਰ ਹੋਏ ਬੈਠੇ ਹਨ। ਤਾਂ ਆਓ ਆਪਾਂ ਇਸ ਉਪਾਅ ਨੂੰ ਜਾਣਦੇ ਹਾਂ ਜੀ ਕਿ ਇਹ ਉਪਾਅ ਕਿਵੇਂ ਕਰਨਾ ਹੈ, ਕਿਹੜੇ ਦਿਨ ਕਰਨਾ ਹੈ ਅਤੇ ਕਿਸ ਤਰ੍ਹਾਂ ਆਪਣੇ ਘਰ ਵਿੱਚ ਤੁਸੀਂ ਬਰਕਤ ਲਿਆਉਣੀ ਹੈ ਜੀ। ਸਭ ਤੋਂ ਪਹਿਲਾਂ Punjabi Guru Upay ਚੈਨਲ ਤੇ ਆਈ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ। ਸੰਗਤ ਜੀ, ਜੇਕਰ ਤੁਹਾਡੇ ਘਰੇ ਜਾਂ ਤੁਹਾਡੇ ਘਰ ਦੇ ਆਸ-ਪਾਸ ਕਿਤੇ ਵੀ ਤੁਹਾਨੂੰ ਕੀੜੇ ਦਿਖਾਈ ਦਿੰਦੇ ਹਨ, ਭਾਵ ਕਿ ਕੀੜਿਆਂ ਦਾ ਕੋਈ ਵੀ ਭੌਂ ਦਿਖਾਈ ਦਿੰਦਾ ਹੈ, ਤਾਂ ਉਹਨਾਂ ਤੋਂ ਆਪਾਂ ਕੀ ਕੁਝ ਸਿੱਖ ਸਕਦੇ ਹਾਂ ਅਤੇ ਆਪਾਂ ਉਹਨਾਂ ਕੀੜਿਆਂ ਦੇ ਨਾਲ ਕੀ ਉਪਾਅ ਕਰ ਸਕਦੇ ਹਾਂ ਕਿ ਸਾਡੇ ਘਰ ਦੀ ਬਰਕਤ ਵੱਧ ਜਾਵੇ ਅਤੇ ਜਲਦ ਤੋਂ ਜਲਦ ਅਸੀਂ ਕਰੋੜਪਤੀ ਬਣ ਜਾਈਏ ਜੀ। ਸਾਡੇ ਮਹਾਂਪੁਰਖ ਅਤੇ ਬਜ਼ੁਰਗ ਅਕਸਰ ਹੀ ਕੀੜਿਆਂ ਨੂੰ ਦਰਵੇਸ਼ ਆਖਿਆ ਕਰਦੇ ਸਨ। ਆਪਾਂ ਨੂੰ ਇਹ ਗੱਲ ਵੀ ਸਮਝਣ ਵਾਲੀ ਹੈ ਕਿ ਆਖਿਰ ਇਹਨਾਂ ਕੀੜਿਆਂ ਨੂੰ ਦਰਵੇਸ਼ ਕਿਉਂ ਕਿਹਾ ਜਾਂਦਾ ਸੀ। ਸੰਗਤ ਜੀ, ਕੀੜਿਆਂ ਨੂੰ ਆਪਣੇ ਬਜ਼ੁਰਗ ਦਰਵੇਸ਼ ਇਸ ਕਰਕੇ ਕਹਿੰਦੇ ਸਨ ਕਿਉਂਕਿ ਆਪਾਂ ਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਸਿੱਖਣ ਨੂੰ ਮਿਲਦਾ ਹੈ ਅਤੇ ਆਪਣੇ ਮਹਾਂਪੁਰਖ ਕਹਿੰਦੇ ਹਨ ਕਿ ਕੀੜੇ ਸਾਡਾ ਦੁੱਖ ਵੀ ਆਪਣੇ ਅੰਦਰ ਧਾਰਨ ਕਰਨ ਦੀ ਸ਼ਕਤੀ ਰੱਖਦੇ ਹਨ, ਭਾਵ ਕਿ ਅਸੀਂ ਕੀੜਿਆਂ ਉੱਪਰ ਕੀ ਉਪਾਅ ਕਰੀਏ ਕਿ ਇਹ ਸਾਡੇ ਦੁੱਖ ਆਪਣੇ ਅੰਦਰ ਸਮਾ ਲੈਣ ਜੀ। ਸੰਗਤ ਜੀ, ਤੁਸੀਂ ਲੋਕਾਂ ਨੂੰ ਦੇਖਿਆ ਹੋਵੇਗਾ ਉਹ ਕੀੜਿਆਂ ਤੇ ਸਤਨਾਜੇ ਪਾਉਂਦੇ ਹਨ, ਪਰ ਕਈ ਲੋਕ ਇਸ ਨੂੰ ਵਹਿਮ ਭਰਮ ਆਖਦੇ ਹਨ ਅਤੇ ਕੁਝ ਲੋਕ ਇਸ ਨੂੰ ਟੂਣਾ ਟੋਟਕਾ ਵੀ ਕਹਿੰਦੇ ਹਨ। ਪਰ ਤੁਹਾਨੂੰ ਇਸ ਵਹਿਮ ਵਿੱਚੋਂ ਨਾ ਬਾਹਰ ਨਿਕਲਣਾ ਚਾਹੀਦਾ ਹੈ। ਗ੍ਰਹਿਆਂ ਦੀ ਸਥਿਤੀ ਨੂੰ ਦੇਖ ਕੇ ਵੀ ਕਈ ਤਰ੍ਹਾਂ ਦੇ ਉਪਾਅ ਕੀਤੇ ਜਾਂਦੇ ਹਨ ਅਤੇ ਇਹ ਜ਼ਿਆਦਾਤਰ ਕੀੜਿਆਂ ਦੇ ਭੌਣ ਤੇ ਹੀ ਕੀਤੇ ਜਾਂਦੇ ਹਨ ਜੀ, ਕਿਉਂਕਿ ਇਹਨਾਂ ਦੀ ਸੰਖਿਆ ਜ਼ਿਆਦਾ ਹੁੰਦੀ ਹੈ ਅਤੇ ਜਿਵੇਂ ਜਿਵੇਂ ਇਹ ਪਾਏ ਸਤਨਾਜੇ ਨੂੰ ਚੁੱਕਦੇ ਹਨ, ਉਵੇਂ ਉਵੇਂ ਆਪਣੀ ਜ਼ਿੰਦਗੀ ਵਿੱਚੋਂ ਦੁੱਖ ਦਲਿੱਦਰ ਦੂਰ ਹੁੰਦੇ ਹਨ ਅਤੇ ਸਾਡੀ ਜ਼ਿੰਦਗੀ ਵਿੱਚ ਜ਼ਿਆਦਾ ਪੈਸਾ ਆਉਂਦਾ ਹੈ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਇਸ ਵਿਸ਼ੇ ਤੇ ਆਉਂਦੇ ਹਾਂ ਕਿ ਆਪਾਂ ਨੂੰ ਇਸ ਦਰਵੇਸ਼ਾਂ ਤੋਂ ਜਾਣੀ ਕਿ ਕੀੜਿਆਂ ਤੋਂ ਕੀ ਕੁਝ ਸਿੱਖਣ ਨੂੰ ਮਿਲਦਾ ਹੈ ਅਤੇ ਬਾਅਦ ਵਿੱਚ ਆਪਾਂ ਉਸ ਵਿਸ਼ੇ ਤੇ ਗੱਲ ਕਰਾਂਗੇ ਕਿ ਇਹਨਾਂ ਦਰਵੇਸ਼ਾਂ ਨਾਲ ਆਪਾਂ ਕੀ ਉਪਾਅ ਕਰੀਏ ਕਿ ਆਪਣੇ ਘਰੇ ਧਨ ਦੇ ਖੁੱਲ੍ਹੇ ਗੱਫੇ ਆਉਣ ਅਤੇ ਦੁੱਖ ਦਲਿੱਦਰ ਸਾਡੇ ਘਰੋਂ ਦੂਰ ਹੋਵੇ। ਸੰਗਤ ਜੀ, ਸਭ ਤੋਂ ਪਹਿਲਾਂ ਪ੍ਰਸ਼ਨ ਆਉਂਦਾ ਹੈ ਕਿ ਆਪਾਂ ਨੂੰ ਕੀੜਿਆਂ ਤੋਂ ਕੀ ਕੁਝ ਸਿੱਖਣ ਨੂੰ ਮਿਲਦਾ ਹੈ ਜਿਸ ਨਾਲ ਅਸੀਂ ਆਪਣੀ ਪੂਰੀ ਜ਼ਿੰਦਗੀ ਸਵਾਰ ਸਕਦੇ ਹਾਂ ਜੀ ਅਤੇ ਦੁੱਖ ਦਲਿੱਦਰ ਨੂੰ ਦੂਰ ਕਰਕੇ ਖੁਸ਼ੀਆਂ ਆਪਣੇ ਵਿਹੜੇ ਲਿਆ ਸਕਦੇ ਹਾਂ। ਤਾਂ ਦੇਖੋ ਸੰਗਤ ਜੀ, ਇੱਕ ਗੱਲ ਤੇ ਧਿਆਨ ਦੇਣਾ ਪੈਣਾ ਹੈ, ਇਹ ਕੀੜਿਆਂ ਦਾ ਪਰਿਵਾਰ ਬਹੁਤ ਵੱਡਾ ਹੁੰਦਾ ਹੈ। ਇਹ ਆਪਣੇ ਪਰਿਵਾਰ ਦੇ ਨਾਲ ਮਿਲ ਜੁਲ ਕੇ ਰਹਿੰਦੇ ਹਨ। ਜਦੋਂ ਵੀ ਇੱਕ ਕੀੜੇ ਨੂੰ ਕੋਈ ਕਣਕ ਦਾ ਦਾਣਾ ਮਿਲਦਾ ਹੈ ਨਾ, ਤਾਂ ਉਹ ਝੱਟ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਬੁਲਾ ਲੈਂਦਾ ਹੈ ਅਤੇ ਉਹ ਰਲ ਮਿਲ ਕੇ ਉਸ ਕਣਕ ਦੇ ਦਾਣੇ ਨੂੰ ਆਪਣੇ ਭੌਣ ਦੇ ਵਿੱਚ ਲੈ ਜਾਂਦੇ ਹਨ। ਸਾਨੂੰ ਇਸ ਤੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਪਰਿਵਾਰ ਦੇ ਨਾਲ ਨਾ ਮਿਲ ਕੇ ਰਹਿਣਾ ਚਾਹੀਦਾ ਹੈ। ਤੁਸੀਂ ਦੇਖਿਆ ਹੋਵੇਗਾ ਕਈ ਲੋਕ ਤੰਦਰੁਸਤ ਵੀ ਰਹਿੰਦੇ ਹਨ, ਘਰੋਂ ਵੀ ਧਨ ਵਾਲੇ ਹੁੰਦੇ ਹਨ, ਭਾਵ ਕਿ ਚੰਗੇ ਪੈਸੇ ਵਾਲੇ ਹੁੰਦੇ ਹਨ, ਪਰ ਫਿਰ ਵੀ ਵਾਹਿਗੁਰੂ ਨੂੰ ਕੋਸਦੇ ਰਹਿੰਦੇ ਹਨ ਕਿਉਂਕਿ ਉਹ ਆਪਣੇ ਤੋਂ ਉੱਚਿਆਂ ਨੂੰ ਦੇਖ ਕੇ ਜ਼ਿੰਦਗੀ ਜਿਉਂਦੇ ਹਨ। ਪਰ ਕੀੜੇ ਇਸ ਤਰ੍ਹਾਂ ਬਿਲਕੁਲ ਨਹੀਂ ਕਰਦੇ ਜੀ। ਇਸ ਲਈ ਗੁਰਬਾਣੀ ਵਿੱਚ ਵੀ ਉਹਨਾਂ ਨੂੰ ਦਰਵੇਸ਼ ਕਿਹਾ ਗਿਆ ਹੈ ਕਿਉਂਕਿ ਉਹਨਾਂ ਨੂੰ ਜਿੰਨਾ ਵੀ ਮਿਲਦਾ ਹੈ ਨਾ, ਉਹ ਉਸ ਦੇ ਨਾਲ ਹੀ ਖੁਸ਼ ਹੋ ਜਾਂਦੇ ਹਨ ਅਤੇ ਮਿਲ ਕੇ ਖਾਂਦੇ ਹਨ ਜੀ। ਸੰਗਤ ਜੀ, ਦੂਜੀ ਗੱਲ ਆਪਾਂ ਨੂੰ ਇਸ ਦਰਵੇਸ਼ਾਂ ਤੋਂ ਇਹ ਸਿੱਖਣ ਨੂੰ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਹੀ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ। ਸਾਡੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਵੀ ਕਿਰਤ ਕਮਾਈ ਹੀ ਦੱਸੀ ਹੈ ਜੀ। ਉਹਨਾਂ ਨੇ ਵੀ 12 ਸਾਲ ਮੱਝੀਆਂ ਚਰਾਈਆਂ ਹਨ। ਉਹਨਾਂ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਕੀਤੀ ਹੈ ਜੀ। ਗੁਰਬਾਣੀ 'ਚ ਦੁੱਖ ਦਲਿੱਦਰ ਦਾ ਕਿਸੇ ਵੀ ਜਗ੍ਹਾ ਤੇ ਜ਼ਿਕਰ ਨਹੀਂ ਹੈਗਾ, ਹਮੇਸ਼ਾ ਮਿਹਨਤ ਨੂੰ ਹੀ ਵੱਡਾ ਸਮਝਿਆ ਗਿਆ ਹੈ। ਸੰਗਤ ਜੀ, ਇੱਕ ਗੱਲ ਹੋਰ ਧਿਆਨ ਦੇਣ ਵਾਲੀ ਹੈ ਕਿ ਲੋਕ ਇਹਨਾਂ ਉੱਪਰ ਦਾਣੇ ਕਿਉਂ ਪਾ ਕੇ ਜਾਂਦੇ ਹਨ ਜਾਂ ਸਤਨਾਜਾ ਕਿਉਂ ਪਾ ਕੇ ਜਾਂਦੇ ਹਨ। ਇਹ ਕੀੜੇ ਤਾਂ ਖੁਦ ਹੀ ਬਹੁਤ ਸਾਰੇ ਦਾਣੇ ਲੱਭ ਲੈਂਦੇ ਹਨ, ਕਿਉਂਕਿ ਸੰਗਤ ਜੀ ਇਹ ਮਨੁੱਖ ਵਾਂਗ ਨਹੀਂ ਹੁੰਦੇ। ਮਨੁੱਖ ਮਿਹਨਤ ਕਰਦਾ ਹੈ, ਜੇਕਰ ਫਲ ਨਹੀਂ ਮਿਲਦਾ ਤਾਂ ਵਾਹਿਗੁਰੂ ਨੂੰ ਕੋਸਣ ਲੱਗ ਪੈਂਦਾ ਹੈ ਕਿ ਮੇਰੀ ਕਿਸਮਤ ਐਵੇਂ ਕਿਉਂ ਲਿਖ ਦਿੱਤੀ। ਪਰ ਇਹ ਕੀੜੇ ਇਸ ਤਰ੍ਹਾਂ ਬਿਲਕੁਲ ਨਹੀਂ ਕਰਦੇ, ਇਹ ਹਮੇਸ਼ਾ ਹੀ ਮਿਹਨਤ ਕਰਦੇ ਰਹਿੰਦੇ ਹਨ। ਤੁਸੀਂ ਇੱਕ ਗੱਲ ਹੋਰ ਦੇਖੀ ਹੋਵੇਗੀ ਕਿ ਹੋਰ ਧਰਮ ਦੇ ਲੋਕ ਵੀ ਜੇਕਰ ਕਿਸੇ ਪ੍ਰਕਾਰ ਦਾ ਉਪਾਅ ਕਰਦੇ ਹਨ ਤਾਂ ਉਹ ਕੀੜਿਆਂ ਦੇ ਭੌਂ 'ਤੇ ਹੀ ਜ਼ਿਆਦਾਤਰ ਕੀਤੇ ਜਾਂਦੇ ਹਨ। ਇਸ ਦੇ ਪਿੱਛੇ ਕੀ ਗੱਲ ਹੋ ਸਕਦੀ ਹੈ? ਇਹ ਹਮੇਸ਼ਾ ਹੀ ਕੀੜਿਆਂ ਦੇ ਭੌਂ 'ਤੇ ਹੀ ਜ਼ਿਆਦਾਤਰ ਉਪਾਅ ਕਿਉਂ ਕੀਤੇ ਜਾਂਦੇ ਹਨ? ਤਾਂ ਸੰਗਤ ਜੀ, ਇਸ 'ਚ ਕੋਈ ਝੂਠ ਨਹੀਂ ਹੈ ਕਿ ਇਹ ਆਪਣੇ ਦੁੱਖਾਂ ਨੂੰ ਕੱਟਦੇ ਹਨ, ਕਿਉਂਕਿ ਜਿਵੇਂ ਜਿਵੇਂ ਇਹ ਕੀਤੇ ਉਪਾਅ ਵਾਲੇ ਸਤਨਾਜੇ ਨੂੰ ਖਾਂਦੇ ਹਨ ਨਾ, ਉਵੇਂ ਉਵੇਂ ਹੀ ਆਪਣੇ ਦੁੱਖ ਕੱਟੇ ਜਾਂਦੇ ਹਨ। ਮੈਂ ਤੁਹਾਨੂੰ ਇਸ ਗੱਲ ਤੋਂ ਜਾਣੂ ਕਰਵਾਉਣਾ ਚਾਹੁੰਦਾ ਹਾਂ ਕਿ ਇਹ ਕੋਈ ਵਹਿਮ ਭਰਮ ਨਹੀਂ ਹੈ, ਨਾ ਹੀ ਕੋਈ ਟੂਣਾ ਟੋਟਕਾ ਹੈ। ਇਹ ਇੱਕ ਤਰ੍ਹਾਂ ਦੀ ਆਮ ਜਿਹੀ ਵਿਧੀ ਹੈ। ਸਾਡੇ ਮਹਾਂਪੁਰਖ ਤੇ ਸਾਡੇ ਵੱਡੇ ਵਡੇਰੇ ਵੀ ਆਖਦੇ ਸਨ ਕਿ ਜਿਵੇਂ ਜਿਵੇਂ ਅਸੀਂ ਭੁੱਖਿਆਂ ਨੂੰ ਦਾਣਾ ਦਿੰਦੇ ਹਨ, ਉਵੇਂ ਉਵੇਂ ਵਾਹਿਗੁਰੂ ਸਾਡੇ ਤੋਂ ਖੁਸ਼ ਹੁੰਦੇ ਨੇ। ਸੰਗਤ ਜੀ, ਹੁਣ ਜ਼ਿਆਦਾ ਦੇਰ ਨਾ ਕਰਦੇ ਹੋਏ ਆਪਾਂ ਇਸ ਉਪਾਅ ਨੂੰ ਜਾਣਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਇੱਕ ਕਟੋਰੀ ਪੱਕੇ ਚੌਲਾਂ ਦੀ ਲੈ ਲੈਣੀ ਹੈ। ਤੁਸੀਂ ਚੌਲਾਂ ਨੂੰ ਆਮ ਬਾਜ਼ਾਰ ਵਿੱਚੋਂ ਵੀ ਖਰੀਦ ਸਕਦੇ ਹੋ, ਪਰ ਕਟੋਰੀ ਵਿੱਚ ਥੋੜ੍ਹੀ ਦਹੀਂ ਮਿਲਾ ਕੇ ਉਸ ਨੂੰ ਇੱਕ ਘੋਲ ਜਿਹਾ ਬਣਾ ਲੈਣਾ ਹੈ। ਤੁਸੀਂ ਚੌਲ ਪੱਕੇ ਵੀ ਲੈ ਸਕਦੇ ਹੋ ਜਾਂ ਫਿਰ ਆਮ ਖੀਰ ਵਾਲੇ ਵੀ ਲੈ ਸਕਦੇ ਹੋ, ਪਰ ਯਾਦ ਰਹੇ ਕਿ ਇਸ ਨੂੰ ਹਮੇਸ਼ਾ ਸਵੇਰ ਦੇ ਸਮੇਂ ਹੀ ਕਰਨਾ ਹੈ। ਤੁਸੀਂ ਇਸ ਉਪਾਅ ਨੂੰ ਰੋਟੀ ਤੋਂ ਬਾਅਦ ਜਾਂ ਰੋਟੀ ਤੋਂ ਪਹਿਲਾਂ ਵੀ ਕਰ ਸਕਦੇ ਹੋ, ਪਰ ਸੰਗਤ ਜੀ ਸਮਾਂ ਹਮੇਸ਼ਾ ਸਵੇਰ ਦਾ ਹੀ ਹੋਣਾ ਚਾਹੀਦਾ ਹੈ। ਜੇਕਰ ਤੁਹਾਡੇ ਘਰ ਵਿੱਚ ਦੁੱਖ ਦਲਿੱਦਰ ਜ਼ਿਆਦਾ ਹੈ ਤਾਂ 7 ਵਾਰ ਆਪਣੇ ਸਿਰ ਤੇ ਛਾਤੀ ਨਾਲ ਲਗਾ ਲੈਣਾ ਹੈ ਜੀ। ਅਤੇ ਜੇਕਰ ਤੁਹਾਡੇ ਘਰ ਵਿੱਚ ਬਰਕਤ ਨਹੀਂ ਆਉਂਦੀ ਅਤੇ ਤੁਸੀਂ ਵੀ ਉਹਨਾਂ ਲੋਕਾਂ ਵਰਗੀ ਜ਼ਿੰਦਗੀ ਜਿਉਣੀ ਹੈ ਜਿਸ ਵਿੱਚ ਉਹ ਖੁੱਲ੍ਹਾ ਖਰਚ ਕਰਦੇ ਹਨ, ਤਾਂ ਆਪਣੇ ਘਰ ਦੇ ਕਮਰਿਆਂ ਦੇ ਸਾਰੇ ਖੂੰਜਿਆਂ ਨਾਲ ਉਸ ਨੂੰ ਲਗਾ ਲੈਣਾ ਹੈ। ਕਮਰਿਆਂ ਦੇ ਖੂੰਜਿਆਂ ਵਿੱਚੋਂ ਇਸ ਚੌਲਾਂ ਨੂੰ ਲਗਾਉਂਦੇ ਹੋ ਤਾਂ ਹਮੇਸ਼ਾ ਪਿਛਲੇ ਕਮਰੇ ਤੋਂ ਸ਼ੁਰੂ ਕਰਕੇ ਬਾਹਰ ਵੱਲ ਨੂੰ ਆਉਣਾ ਹੈ, ਤਾਂ ਕਿ ਉਹ ਸਾਰੇ ਦੁੱਖ ਦਲਿੱਦਰ ਉਸ ਚੌਲਾਂ ਦੇ ਨਾਲ ਨਾਲ ਬਾਹਰ ਚਲੇ ਆਉਣ ਜੀ। ਅਤੇ ਉਸ ਤੋਂ ਬਾਅਦ ਤੁਸੀਂ ਜਦੋਂ ਉਸ ਨੂੰ ਬਾਹਰ ਲੈ ਕੇ ਆ ਗਏ ਤਾਂ ਉਸ ਨੂੰ ਤੁਸੀਂ ਘਰ ਦੇ ਅੰਦਰ ਨਹੀਂ ਲੈ ਕੇ ਜਾਣਾ। ਉਸ ਤੋਂ ਬਾਅਦ ਤੁਸੀਂ ਸਿੱਧਾ ਹੀ ਕਿਸੇ ਵੀ ਕੀੜਿਆਂ ਦੇ ਭੌਣ 'ਤੇ ਲਿਜਾ ਕੇ ਉਸ ਨੂੰ ਪਾ ਦੇਣਾ ਹੈ। ਸੰਗਤ ਜੀ, ਇੱਕ ਗੱਲ ਹੋਰ ਧਿਆਨ ਵਿੱਚ ਰੱਖਣਾ ਜੋ ਕਿ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਇਸ ਚੌਲਾਂ ਨੂੰ ਪਾਉਣਾ ਹੈ ਤਾਂ ਹਮੇਸ਼ਾ ਹੱਥ ਦੇ ਨਾਲ ਹੀ ਪਾਉਣਾ ਹੈ। ਇਹ ਨਹੀਂ ਕਰਨਾ ਕਿ ਸਿੱਧਾ ਹੀ ਕਟੋਰੀ ਨੂੰ ਬਿਨਾਂ ਹੱਥ ਲਗਾਏ ਢੇਰੀ ਕਰ ਦੇਣਾ ਹੈ। ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਗੱਲ ਸਮਝ ਆ ਗਈ ਹੋਵੇਗੀ। ਸੰਗਤ ਜੀ, ਇਹ ਕੋਈ ਟੂਣਾ ਟੋਟਕਾ ਨਹੀਂ ਹੈ, ਇਸ ਲਈ ਤੁਸੀਂ ਬਿਨਾਂ ਕਿਸੇ ਤੋਂ ਡਰੇ, ਬਿਨਾਂ ਲੋਕਾਂ ਤੋਂ ਡਰੇ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਸ ਨਾਲ ਕਿਸੇ ਦਾ ਵੀ ਬੁਰਾ ਨਹੀਂ ਹੋਣ ਵਾਲਾ। ਇਹ ਕੋਈ ਟੂਣਾ ਟੋਟਕਾ ਨਹੀਂ ਹੈ ਜੀ ਜੋ ਤੁਸੀਂ ਕਿਸੇ ਇਨਸਾਨ ਤੇ ਕਰਨ ਜਾ ਰਹੇ ਹੋ। ਇਹ ਸਿਰਫ ਆਪਣੇ ਦੁੱਖ ਦਲਿੱਦਰ ਨੂੰ ਅਤੇ ਸਾਡੇ ਘਰੇ ਧਨ ਦੀ ਬਰਕਤ ਨੂੰ ਲਿਆਉਣ ਲਈ ਕੀੜਿਆਂ ਦੇ ਭੌਣ ਉੱਪਰ ਸਤਨਾਜਾ ਪਾ ਕੇ ਹੀ ਇਹ ਉਪਾਅ ਕੀਤਾ ਜਾਂਦਾ ਹੈ। ਸੰਗਤ ਜੀ, ਜੇਕਰ ਤੁਸੀਂ ਪੂਰਾ ਇੱਕ ਹਫ਼ਤਾ ਇਸ ਉਪਾਅ ਨੂੰ ਹਰ ਰੋਜ਼ ਸਵੇਰੇ ਕਰਦੇ ਹੋ ਨਾ, ਤਾਂ ਤੁਸੀਂ ਦੇਖੋਗੇ ਕਿ ਕਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਆਪਣੀ ਕਿਰਪਾ ਕਰਦੇ ਹਨ ਅਤੇ ਜਲਦ ਹੀ ਤੁਹਾਡੇ ਘਰੇ ਬਹੁਤ ਸਾਰੇ ਪੈਸੇ ਕਿਸੇ ਨਾ ਕਿਸੇ ਵਜ੍ਹਾ ਨਾਲ ਆਉਣ ਲੱਗ ਪੈਣਗੇ ਜੀ।